ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਦੇ ਕੱਲ੍ਹ ਫਿਜ਼ੀਕਲ ਖਤਮ ਹੋਏ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 11 ਤਰੀਕ ਤੋਂ ਫਿਜ਼ੀਕਲ ਸਟਾਰਟ ਹੋਏ ਸੀ ਤੇ 17 ਤਰੀਕ ਤੱਕ ਫਿਜ਼ੀਕਲ ਚੱਲੇ ਨੇ, ਤੇ ਕੁੱਲ 3.5 ਲੱਖ ਬੱਚਿਆਂ ਦੇ ਕਰੀਬ ਸੀ ਜਿਹੜੇ ਬੱਚਿਆਂ ਨੇ Punjab Police Constable 2025 ਦਾ ਫਾਰਮ ਅਪਲਾਈ ਕੀਤਾ ਸੀਗਾ। ਪਰ ਉਹਦੇ ਵਿੱਚੋਂ ਪੇਪਰ ਕਲੀਅਰ ਕਰਨ ਤੋਂ ਬਾਅਦ ਸਿਰਫ 17,000 ਜਿਹੜੇ ਹੈਗੇ 17,311 ਬੱਚਿਆਂ ਨੂੰ ਫਿਜ਼ੀਕਲੀ ਸਿਲੈਕਟ ਕਰਿਆ ਗਿਆ। ਤੇ ਹੁਣ ਤੁਹਾਡਾ ਜਿਹੜਾ Next Process ਆ ਕੀ ਹੋਣਾ, ਕਿਸ ਤਰੀਕੇ ਨਾਲ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਕਿੰਨੀ ਤੁਹਾਡੀ ਜਿਹੜੀ ਐਕਸਪੈਕਟਡ ਆਪਾਂ ਮੰਨ ਸਕਦੇ ਹਾਂ ਕੱਟ ਆਫ ਰਹਿ ਸਕਦੀ ਆ, ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਬੱਚੇ ਆਪਣੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਜਿਹੜਾ ਬੈਲ ਆਈਕਨ ਦਾ ਸਾਈਡ ਤੇ ਤੁਹਾਡੇ ਕੋਲ ਆਈਕਨ ਬਣਿਆ ਹੋਇਆ, ਠੀਕ ਹੈ, ਉਹਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਜਿਹੜੀ ਅੱਜ ਦੀ ਆਪਾਂ ਐਕਸਪੈਕਟਡ ਕੱਟ ਆਫ ਬਣਾ ਕੇ ਲੈ ਕੇ ਆਏ ਆ, ਇਹ ਆਪਾਂ ਕਿਸੇ ਤੀਰ ਤੁੱਕੇ ਨਾਲ ਜਾਂ ਆਪਾਂ ਕਹਿ ਸਕਦੇ ਹਾਂ ਵੀ ਪਿਛਲੇ ਡਾਟਿਆਂ ਨੂੰ ਦੇਖ ਕੇ, ਪਿਛਲੇ ਸਾਲ ਦੇ ਐਕਸਪੈਕਟਡ ਕੱਟ ਆਫਸ ਨੂੰ ਦੇਖ ਕੇ ਜਾਂ ਫਾਈਨਲ ਕੱਟ ਆਫਸ ਨੂੰ ਦੇਖਦੇ ਉਹਨਾਂ ਨੂੰ ਤੋਂ ਦੇਖ ਕੇ ਆਪਾਂ ਇਹ ਚੀਜ਼ ਨਹੀਂ ਜਿਹੜੀ ਹੈਗੀ ਬਣਾਈ। ਆਪਾਂ ਹਰੇਕ ਕੈਟਾਗਰੀ ਦੇ 20 ਤੋਂ 25 ਬੱਚਿਆਂ ਨਾਲ ਜਿਹੜੇ ਸੰਪਰਕ ਸੀਗੇ ਤੇ ਉਹਨਾਂ ਨਾਲ ਸੰਪਰਕ ਕਰਿਆ, ਉਹਨਾਂ ਚੋਂ ਮਤਲਬ ਕਿ 10 ਤੋਂ 12 ਬੱਚੇ ਜਿਹੜੇ ਫਿਜ਼ੀਕਲ ਕਲੀਅਰ ਕਰਕੇ ਤੇ 10 ਤੋਂ 12 ਬੱਚੇ ਜਿਹੜੇ ਬੱਚਿਆਂ ਦਾ ਫਿਜ਼ੀਕਲ ਕਲੀਅਰ ਨਹੀਂ ਹੋਇਆ, ਠੀਕ ਹੈ, ਉਹਨਾਂ ਸਾਰੇ ਬੱਚਿਆਂ ਦਾ ਆਪਾਂ ਨੇ ਡਾਟਾ ਲੈ ਕੇ ਹਰੇਕ ਕੈਟਾਗਰੀ ਦੇ ਬੱਚਿਆਂ ਦਾ ਆਪਾਂ ਉਸ ਹਿਸਾਬ ਨਾਲ ਜਿਹੜੀ ਐਕਸਪੈਕਟਡ ਕੱਟ ਆਫ ਬਣਾਈ ਆ। ਮੇਬੀ ਹੋ ਸਕਦਾ ਜਿਹੜੀ ਕੱਟ ਆਫ ਹੈ ਇਹ 'ਚੋਂ ਕੋਈ ਪੁਆਇੰਟ ਉੱਤੇ ਹੋ ਜਾਏ, ਕੋਈ ਪੁਆਇੰਟ ਥੱਲੇ ਹੋ ਜਾਏ, ਕਿਉਂਕਿ ਐਕੂਰੇਟ ਤਾਂ ਕੋਈ ਵੀ ਚੀਜ਼ ਨਹੀਂ ਹੋ ਸਕਦੀ ਨਾ। ਆਪਾਂ ਬਸ ਜਿਹੜੇ ਬੱਚਿਆਂ ਦਾ ਡਾਟਾ ਲਿਆ ਸੀ, ਬੱਚਿਆਂ ਦੇ ਮਾਰਕਸ ਪੁੱਛੇ, ਉਹਨਾਂ ਦੇ ਫਿਜ਼ੀਕਲ ਬਾਰੇ ਪੁੱਛਿਆ ਤੇ ਕਿੰਨੇ ਕਿੰਨੇ ਕੁ ਬੱਚੇ ਸੀ ਜਿਹੜੇ ਉਹਨਾਂ ਨਾਲ ਕਿੰਨੇ ਕਿੰਨੇ ਮਾਰਕਸ ਵਾਲੇ ਬੱਚੇ ਸੀ ਜਿਹੜਿਆਂ ਦਾ ਫਿਜ਼ੀਕਲ ਕਲੀਅਰ ਹੋਇਆ ਤੇ ਜਿਨ੍ਹਾਂ ਦਾ ਵੱਧ ਨੰਬਰਾਂ ਵਾਲਿਆਂ ਦਾ ਬੱਚਿਆਂ ਦਾ ਫਿਜ਼ੀਕਲ ਜਿਹੜਾ ਕਲੀਅਰ ਨਹੀਂ ਹੋਇਆ। ਆਪਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਐਕਸਪੈਕਟਡ ਕੱਟ ਆਫ ਜਿਹੜੀ ਤਿਆਰ ਕਰੀ ਆ। ਇਹ ਦੇਖੋ, ਉਹਨਾਂ ਸਾਰਿਆਂ ਦੇ ਡਾਊਟ ਸੀਗੇ ਕਿ ਸਰ ਕਿੰਨੀ ਕੁ ਰਹਿ ਸਕਦੀ ਐਕਸਪੈਕਟਡ ਕੱਟ ਆਫ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਆ, ਤੇ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਤੁਹਾਡੀ ਇੱਕ ਵਾਰ ਕੱਟ ਆਫ ਫੇਰ ਆਉਣੀ ਆ। ਹੁਣ ਦੋ ਤੁਹਾਡੀਆਂ ਜਿਹੜੀਆਂ ਫਾਈਨਲ, ਇੱਕ ਕੱਟ ਆਫ ਦੇਖੋ ਤੁਹਾਡੀ ਫਿਜ਼ੀਕਲ ਵਾਲੀ ਆਈ, ਠੀਕ ਹੈ, ਇੱਕ ਤੁਹਾਡੀ ਡੀਵੀ ਵਾਲੀ ਕੱਟ ਆਫ ਆਊਗੀ ਤੇ ਇੱਕ ਤੁਹਾਡੀ ਜਿਹੜੀ ਫਾਈਨਲ ਮੈਡੀਕਲ ਵਾਲੇ ਬੱਚਿਆਂ ਦੀ ਕੱਟ ਆਫ ਆਊਗੀ, ਜਿਹੜੇ 1746 ਬੱਚੇ ਟੋਟਲ ਕੈਂਡੀਡੇਟ ਰੱਖਣੇ ਹੋਣੇ। ਤੇ ਚਲੋ ਹੁਣ ਅੱਜ ਦੀ ਜਿਹੜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਮੈਂ ਦੇਖੋ ਪਹਿਲਾਂ ਆਪਾਂ ਨੇ ਇਸ ਤਰੀਕੇ ਨਾਲ ਕੱਟ ਆਫ ਬਣਾ ਕੇ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਸੀ, ਪਰ ਉਸ ਤੋਂ ਆਪਾਂ ਥੋੜ੍ਹੀ ਜਿਹੀ ਜਿਹੜੀ ਇਹ ਕੱਟ ਆਫ ਘਟਾ ਕੇ ਜਿਹੜੀ ਹੈਗੀ ਦਿੱਤੀ ਹੋਈ ਆ। ਮੇਬੀ ਹੋ ਸਕਦਾ ਉਹ ਵੀ ਐਕੂਰੇਟ ਹੋਵੇ, ਥੋੜ੍ਹੀ ਜਿਹੀ ਕਰੈਕਟ ਹੋਵੇ, ਠੀਕ ਹੈ, ਇਹ ਵੀ ਥੋੜ੍ਹੀ ਕਰੈਕਟ ਹੋ ਸਕਦੀ ਆ, ਪਰ ਆਪਾਂ ਇਹ ਨਹੀਂ ਪ੍ਰੋਪਰ ਤਰੀਕੇ ਨਾਲ ਨਹੀਂ ਕਹਿ ਸਕਦੇ ਕਿ ਇਹ ਫਾਈਨਲੀ ਮਤਲਬ ਕਿ ਇਹੀ ਮਤਲਬ ਕਿ ਆਪਾਂ ਕਹਿ ਦਈਏ ਵੀ ਇਹ ਐਕੂਰੇਟ ਜਿਹੜੀ ਹੈਗੀ ਕੱਟ ਆਫ ਹੈ। ਇਹ ਪੁਆਇੰਟ ਦੋ ਪੁਆਇੰਟ ਉੱਤੇ ਜਾ ਸਕਦੇ ਆ ਨੰਬਰ, ਠੀਕ ਹੈ, ਪੁਆਇੰਟ ਦੋ ਪੁਆਇੰਟ ਜਿਹੜੇ ਹੈਗੇ ਥੱਲੇ ਜਾ ਸਕਦੇ ਆ, ਪਲੱਸ ਵੀ ਹੋ ਸਕਦੇ ਆ, ਮਾਈਨਸ ਵੀ ਹੋ ਸਕਦੇ ਆ। ਕਿਉਂਕਿ ਹੁਣ ਮੈਂ ਜਿਹੜਾ ਮਤਲਬ ਕਿ ਆਪਾਂ ਬੈਕਵਰਡ ਕਲਾਸ ਜਿਹੜੇ BC class ਦੇ ਬੱਚੇ ਸੀ ਕੁਛ, ਉਹਨਾਂ ਨਾਲ ਗੱਲ ਕਰੀ ਸੀ, ਮੈਂ ਤਕਰੀਬਨ 20 ਤੋਂ 25 ਬੱਚਿਆਂ ਨਾਲ ਗੱਲ ਕਰੀ, ਉਹ ਵੀ ਇੱਕ ਤਰ੍ਹਾਂ ਦਾ ਕਹਿ ਸਕਦੇ ਆਪਾਂ 10 ਕੁ ਬੱਚਿਆਂ ਨੇ ਕਲੀਅਰ ਕਰਿਆ, 10 ਕੁ ਬੱਚੇ ਪਾਸ ਹੋ ਗਏ, ਠੀਕ ਹੈ। ਤੇ ਕੁਛ ਬੱਚੇ ਜਿਹੜੇ ਮਤਲਬ ਕਿ ਫੇਲ ਹੋਏ ਨੇ ਇਸ ਦੇ ਵਿੱਚੋਂ, ਫਿਜ਼ੀਕਲ ਦੇ ਵਿੱਚੋਂ, ਉਹਨਾਂ ਦੇ ਘੱਟੋ ਘੱਟ 80 80 82 82 ਨੰਬਰ ਸੀਗੇ, ਵਿੱਚ ਇੰਨੇ ਇੰਨੇ ਮਾਰਕਸ ਵਾਲੇ ਬੱਚੇ ਵੀ ਜਿਹੜੇ ਹੈਗੇ ਆ ਫਿਜ਼ੀਕਲ ਜਿਨ੍ਹਾਂ ਨੇ ਕਲੀਅਰ ਨਹੀਂ ਕੀਤਾ। ਤੇ ਹੁਣ ਉਹਨਾਂ ਕਰਕੇ ਜਿਹੜੀ ਹੈਗੀ ਆ ਕੱਟ ਆਫ ਡਿੱਗ ਸਕਦੀ ਆ। ਪਹਿਲਾਂ ਗੱਲ ਕੀ ਸੀ, ਜਿਹੜੇ ਪਹਿਲਾਂ ਮਤਲਬ ਕਿ ਆਪਾਂ ਜਿਹੜੀ ਪਹਿਲਾਂ ਐਕਸਪੈਕਟਡ ਕੱਟ ਆਫ ਬਣਾਈ ਸੀ ਫਿਜ਼ੀਕਲ ਹੋਣ ਤੋਂ ਪਹਿਲਾਂ, ਉੱਥੇ ਬੱਚਿਆਂ ਦੇ ਨੰਬਰ ਦੇਖ ਕੇ, ਬੱਚਿਆਂ ਦੇ ਕਿਸੇ ਦੇ 92 ਨੰਬਰ, ਕਿਸੇ ਦੇ 94 ਨੰਬਰ, ਠੀਕ ਹੈ, ਕਿਸੇ ਦੇ 85 ਨੰਬਰ, ਕਿਸੇ ਦੇ 88 ਨੰਬਰ, ਉਹਨਾਂ ਮਾਰਕਸ ਨੂੰ ਦੇਖ ਕੇ ਆਪਾਂ ਨੂੰ ਲੱਗਦਾ ਸੀ ਕੱਟ ਆਫ ਹਾਈ ਜਾਊਗੀ। ਪਰ ਪਿਛਲੀ ਵਾਰ ਫਿਜ਼ੀਕਲ ਲੇਟ ਹੋਇਆ ਸੀ, ਤਾਂ ਕਰਕੇ ਜਿਹੜੀ ਕੱਟ ਆਫ ਆ ਉਹ ਥੋੜ੍ਹੀ ਜਿਹੀ ਡਾਊਨ ਹੋ ਗਈ, ਮਤਲਬ ਕਿ ਜ਼ਿਆਦਾ ਵਗ ਗਈ ਸੀ। ਇਸ ਵਾਰ ਫਿਜ਼ੀਕਲ ਜਲਦੀ ਹੋਣ ਕਰਕੇ ਬੱਚਿਆਂ ਦਾ ਜਿਹੜਾ ਫਿਜ਼ੀਕਲ ਲਈ ਤਿਆਰੀ ਕਰਨ ਦਾ ਸਮਾਂ ਵੀ ਬੱਚਿਆਂ ਨੂੰ ਘੱਟ ਮਿਲਿਆ ਅਤੇ ਇਸ ਵਾਰ ਜਿਹੜਾ ਪੰਜਾਬ ਦੇ ਵਿੱਚ ਵੈਦਰ ਕੰਡੀਸ਼ਨਸ ਹੋ ਗਈਆਂ ਸੀ, ਫਲੱਡ ਆ ਗਏ ਸੀ ਅਤੇ ਕੁਛ ਏਰੀਆ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਫਿਜ਼ੀਕਲ ਮਤਲਬ ਕਿ ਤਿਆਰੀ ਹੋ ਹੀ ਨਹੀਂ ਸਕੀ, ਜਿੰਨਾ ਕਰਕੇ ਜਿਹੜੀ ਕੱਟ ਆਫ ਹੈ ਉਹਨਾਂ ਤੋਂ ਫਿਜ਼ੀਕਲ ਕਲੀਅਰ ਨਹੀਂ ਹੋਏ, ਜਾਂ ਜਿਹੜੇ ਬੱਚਿਆਂ ਤੋਂ ਫਿਜ਼ੀਕਲ ਦੀ ਤਿਆਰੀ ਨਹੀਂ ਹੋਈ ਅਤੇ ਕੱਟ ਆਫ ਹੁਣ ਡਾਊਨ ਜਾ ਸਕਦੀ ਆ। ਹੁਣ ਚਲੋ ਆਪਾਂ ਜਿਹੜੀ ਕੱਟ ਆਫ ਦੇਖ ਲੈਂਦੇ ਹਾਂ। ਹੁਣ ਜਿਵੇਂ ਬੈਕਵਰਡ ਕਲਾਸਿਸ ਦੀ ਕੱਟ ਆਫ ਸੀਗੀ, ਠੀਕ ਹੈ, ਇਹ ਜਿਹੜੀ ਮੇਲ ਦੀ ਹੈ 80 ਤੋਂ 81 ਰਹਿ ਸਕਦੀ ਆ। ਇਹ ਦੇਖੋ, ਇਹ ਤੋਂ ਪੁਆਇੰਟ 2 ਪੁਆਇੰਟ ਇੱਕ ਅੱਧਾ ਨੰਬਰ ਉੱਤੇ ਵੀ ਹੋ ਸਕਦਾ ਅਤੇ ਨੀਵੇਂ ਵੀ ਹੋ ਸਕਦਾ, ਠੀਕ ਆ। ਅਤੇ ਫੀਮੇਲਸ ਦੀ 74 ਤੋਂ 75 ਰਹਿ ਸਕਦੀ ਹੈ, ਠੀਕ ਆ। ਅਤੇ EWS ਦੀ ਰਹਿ ਸਕਦੀ ਹੈ 68 ਤੋਂ 69 ਤੱਕ। ਇਹ ਵੱਧੋ ਵੱਧ 70 ਮੰਨ ਲਓ। ਪਿਛਲੀ ਵਾਰ ਬੱਚਿਆਂ ਦੇ ਜਿਹੜੇ ਡਾਊਟ ਨੇ ਕਿ ਸਰ ਪਿਛਲੀ ਵਾਰ 12-13 ਨੰਬਰ ਜਿਹੜੀ ਕੱਟ ਆਫ EWS ਦੀ ਵੱਧ ਕੇ ਗਈ ਸੀ। ਦੇਖੋ, ਪਿਛਲੀ ਵਾਰ ਕੋਈ ਹੋਰ ਕੇਸ ਸੀਗਾ। ਪਿਛਲੀ ਵਾਰ ਜਿਹੜੀ ਹੈਗੀ ਇਹਨਾਂ ਨੂੰ ਮਤਲਬ ਕਿ EWS ਵਾਲੇ ਕੈਂਡੀਡੇਟ ਸੀਗੇ, ਉਹਨਾਂ ਨੂੰ ਸੀਟ ਜਿਹੜੀ ਮਤਲਬ ਕਿ ਜਨਰਲ ਦੇ ਵਿੱਚ ਪਿਛਲੀ ਵਾਰ ਕਾਊਂਟ ਕਰਨ ਤੇ ਕਰਕੇ ਪਹਿਲਾਂ ਉਹਨਾਂ ਦੀ ਸਪੈਸ਼ਲ ਜਿਹੜੀ ਕੋਟਾ ਚੱਲ ਰਿਹਾ ਸੀਗਾ, ਫਿਰ ਉਹਨਾਂ ਨੂੰ ਸੀਟ ਜਨਰਲ ਦੇ ਵਿੱਚ ਦਿੱਤੀ, ਤਾਂ ਕਰਕੇ ਜਿਹੜੀ ਉਹਨਾਂ ਦੀ ਕੱਟ ਆਫ ਵਧੀ। ਪਰ ਇਸ ਵਾਰ ਜੇ ਇਸ ਤਰੀਕੇ ਨਾਲ ਸਾਰਿਆਂ ਦੀ ਕੈਟਾਗਰੀਜ਼ ਦੀ ਕੱਟ ਆਫ ਇੰਕਰੀਜ਼ ਹੋ ਗਈ, ਉਸ ਤਰੀਕੇ ਨਾਲ ਹੀ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦੇ ਉਹੀ ਮਤਲਬ ਕਿ ਐਕੂਰੇਟ ਫਾਰਮੂਲਾ ਲੱਗੂਗਾ, ਠੀਕ ਹੈ। ਇਸ ਵਾਰ ਇਹ ਨਹੀਂ ਹੋਊਗਾ ਕਿ ਇੱਕ ਕੈਟਾਗਰੀ ਦੀ 14 ਨੰਬਰ ਵਧੀਆ ਅਤੇ ਇੱਕ ਕੈਟਾਗਰੀ ਦੀ ਜਿਹੜੀ ਕਿ 5 ਨੰਬਰ ਵਧੀਆ, ਠੀਕ ਹੈ। ਐਕੂਰੇਟ ਚੀਜ਼ ਵਧੂਗੀ ਸਾਰੇ ਪਾਸੇ, ਕਿਉਂਕਿ ਸਾਰੇ ਕੈਟਾਗਰੀਜ਼ ਦੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੱਕੋ ਜਿਹੇ ਬੱਚੇ ਬੁਲਾਏ ਹੁੰਦੇ ਨੇ, ਕਿਉਂਕਿ ਜਿਹੜੇ ਜਨਰਲ ਦੇ ਵਿੱਚ ਨੇ ਉਹਨਾਂ ਦੇ ਜ਼ਿਆਦਾ ਹੁੰਦੇ ਨੇ, ਕਿਉਂਕਿ ਉੱਥੇ ਜਿਹੜੇ ਹੈਗੇ ਬਾਹਰਲੀਆਂ ਸਟੇਟਸ ਤੋਂ ਵੀ ਗਰਲਜ਼ ਵੀ ਜਿਹੜੀਆਂ ਹੈਗੀਆਂ ਜਨਰਲ ਬੋਇਜ਼ ਵਿੱਚ ਕਾਊਂਟ ਹੁੰਦੀਆਂ ਨੇ, ਠੀਕ ਹੈ। ਅਤੇ ਗਰਲਜ਼ ਦੀ ਰਹਿ ਸਕਦੀ ਹੈ ਇਹ ਤੋਂ 65 ਤੋਂ 66 ਨੰਬਰਾਂ ਤੱਕ, ਠੀਕ ਹੈ। ਅਤੇ ਜਿਹੜੇ ਐਕਸ ਸਰਵਿਸਮੈਨ ਵੀਰ ਨੇ ਇਹ, ਸੌਰੀ, ਅਤੇ ਇਹ ਤੁਸੀਂ ਲਾ ਕੇ ਚੱਲੋ ਵੀ ਜਿਹੜੀ ਹੈਗੀ 66 ਤੋਂ 67 ਨੰਬਰਾਂ ਤੱਕ ਜਿਹੜੇ ਜਨਰਲ ਦੇ ਨੇ, 66 67 ਨੰਬਰਾਂ ਤੱਕ ਜਿਹੜੀ ਇਹਨਾਂ ਦੀ ਫਿਜ਼ੀਕਲ ਕੱਟ ਆਫ ਰਹਿ ਸਕਦੀ ਆ, ਅਤੇ ਫੀਮੇਲ ਦੀ 44 ਤੋਂ 45 ਤੱਕ, ਠੀਕ ਹੈ। ਅਤੇ ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਵਾਲੇ 63 ਤੋਂ 64 ਤੱਕ, ਠੀਕ ਹੈ। ਐਕਸ ਸਰਵਿਸਮੈਨ SC MB ਵਾਲੇ 64 ਤੋਂ 54 ਤੋਂ 55 ਤੱਕ, ਸੌਰੀ, ਅਤੇ ਐਕਸ ਸਰਵਿਸਮੈਨ SC RO ਵਾਲੇ 61 ਤੋਂ 62 ਤੱਕ। ਜਿਹੜੀ ਆਪਾਂ ਪਹਿਲਾਂ ਐਕਸਪੈਕਟਡ ਕੱਟ ਆਫ ਬਣਾਈ ਸੀ ਉਹ ਮਤਲਬ ਕਿ ਇਹ ਤੋਂ ਇੱਕ ਇੱਕ ਦੋ ਦੋ ਨੰਬਰ ਉੱਪਰ ਸੀਗੀ, ਪਰ ਹੁਣ ਜਦੋਂ ਬੱਚਿਆਂ ਦਾ ਜਿਹੜਾ ਹੈਗਾ ਡਾਟਾ ਐਕੂਰੇਟ ਕਰਿਆ ਗਿਆ, ਡਾਟਾ ਜਿਹੜਾ ਹੈਗਾ ਕਲੈਕਟ ਕਰਿਆ ਗਿਆ, ਐਨਾਲਾਈਜ਼ ਕਰਿਆ ਗਿਆ, ਤਾਂ ਇੰਨਾ ਕੁ ਪਤਾ ਲੱਗਦਾ ਕਿ ਕੱਟ ਆਫ ਉਹ ਇੱਕ ਅੱਧਾ ਨੰਬਰ ਦੇ ਨਾਲ ਘੱਟ ਜਾਂ ਵੱਧ ਰਹਿ ਸਕਦੀ ਆ, ਇਸ ਤੋਂ ਜ਼ਿਆਦਾ ਕੱਟ ਆਫ ਕਦੇ ਨਹੀਂ ਵਧੂਗੀ। ਅਤੇ ਹੁਣ ਆਪਾਂ ਗੱਲ ਕਰੀਏ ਜਨਰਲ ਦੀ, ਜਿਹੜੇ ਬੱਚਿਆਂ ਦੀ ਮਤਲਬ ਕਿ ਸਾਰਿਆਂ ਤੋਂ ਜ਼ਿਆਦਾ ਜਿੱਥੇ ਅੱਖ ਹੁੰਦੀ ਆ ਸਾਰੇ ਕੈਂਡੀਡੇਟਸ ਦੀ, 82 ਤੋਂ 83 ਤੱਕ ਜਿਹੜੀ ਜਨਰਲ ਦੀ ਕੱਟ ਆਫ ਰਹਿ ਸਕਦੀ ਆ। ਹੁਣ ਜਿਹੜੀਆਂ ਅਦਰ ਸਟੇਟ ਗਰਲਸ ਆ ਗਈਆਂ, ਬੋਇਜ਼ ਆ ਗਏ, ਉਹਨਾਂ ਦੇ ਜਿਹੜੇ ਡਾਊਟ ਨੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਅਗਰ ਤੁਸੀਂ ਅਦਰ ਸਟੇਟ ਹਰਿਆਣੇ 'ਚੋਂ, ਠੀਕ ਹੈ, ਹਰਿਆਣਾ ਆ ਗਿਆ, ਰਾਜਸਥਾਨ, ਤੁਸੀਂ ਉੱਥੇ ਕਿਸੇ ਵੀ ਕੈਟਾਗਰੀ ਦੇ ਹੋ, ਤੁਸੀਂ SC ਹੋ, ਤੁਸੀਂ MB ਹੋ, ਤੁਸੀਂ ਬਾਹਰਲੇ ਇੱਥੇ ਪੰਜਾਬ ਦੇ ਵਿੱਚ ਆ ਕੇ ਜਨਰਲ ਬੋਇਜ਼ ਦੇ ਵਿੱਚ ਕਾਊਂਟ ਹੋਵੋਗੇ, ਚਾਹੇ ਗਰਲਸ ਹੈ ਕੋਈ, ਠੀਕ ਹੈ, ਚਾਹੇ ਕੋਈ ਵੀ ਗਰਲ ਆ ਗਈ, ਚਾਹੇ ਕੋਈ ਵੀ ਬੋਏ ਆ ਗਿਆ, ਤੁਸੀਂ ਓਪਨ ਜਨਰਲ ਕੈਟਾਗਰੀ ਦੇ ਵਿੱਚ ਕਾਊਂਟ ਹੋਵੋਗੇ, ਠੀਕ ਹੈ। ਅਤੇ 82 ਤੋਂ 83 ਨੰਬਰ ਵਾਲੇ ਬਿਲਕੁਲ ਸੇਫ ਨੇ।
ਤੇ ਜਿਹੜੇ ਆ ਗਰਲਜ਼ ਆ ਗਈਆਂ ਜਨਰਲ ਦੀਆਂ, ਉਹ ਆ ਗਈਆਂ 77 ਤੋਂ 78 ਨੰਬਰਾਂ ਤੱਕ, ਠੀਕ ਹੈ। ਤੇ SC MB ਜਿਹੜੇ ਪੰਜਾਬ ਦੇ ਆ ਗਏ, ਉਹਨਾਂ ਲਈ 74 75 ਤੇ ਫੀਮੇਲਸ ਲਈ 71 72। ਤੇ SC RO ਆ ਗਏ ਜਿਹੜੇ 79 80 ਤੱਕ ਤੇ ਜਿਹੜੀਆਂ ਫੀਮੇਲਸ ਨੇ 75 ਤੋਂ 76 ਮਾਰਕਸ ਤੱਕ। ਤੇ ਵਾਰਡ ਆਫ ਫਰੀਡਮ ਫਾਈਟਰ 49 50 ਤੱਕ ਤੇ ਫੀਮੇਲਸ ਦੀ 45 46 ਤੱਕ, ਕਿਉਂਕਿ ਇਹਨਾਂ ਦੇ ਜਿਹੜੇ ਹੈਗੇ ਆ ਪੋਸਟਾਂ 2024 ਦੇ ਵਿੱਚ ਵੀ ਖਾਲੀ ਰਹਿ ਗਈਆਂ ਸੀ, ਤਾਂ ਇੱਥੇ ਜਿਹੜਾ ਹੈਗਾ ਜਨਰਲ ਕੈਂਡੀਡੇਟ ਨੂੰ ਜਦੋਂ ਤੇ ਬਾਕੀ ਜਿਹੜੇ SC BC category ਦੇ ਸੀ, ਜਦੋਂ ਰਿਜ਼ਲਟ ਰਿਵਾਈਜ਼ ਕਰਿਆ ਗਿਆ ਤਾਂ ਇਹਨਾਂ ਨੂੰ ਇਹਨਾਂ ਦੀਆਂ ਸੀਟਾਂ ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕੀਤਾ ਗਿਆ, ਠੀਕ ਆ। ਤੇ ਵਾਰਡ ਆਫ ਪੁਲਿਸ ਪਰਸਨਲਸ, ਇਹਨਾਂ ਦੇ ਜਿਹੜੇ ਹੈਗੇ 53 ਤੋਂ 54 ਤੱਕ ਤੇ ਫੀਮੇਲ ਦੀ 61 ਤੋਂ 62 ਤੱਕ, ਕਿਉਂਕਿ ਇਹ ਜਿਹੜਾ ਕੇਸ ਮਤਲਬ ਕਿ ਡਿਫਰੈਂਟ ਕੇਸ ਆ ਜਾਂਦੇ ਆ ਤੇ ਇਹਨਾਂ ਨੂੰ ਜਿਹੜੇ ਹੈਗੇ ਇਸ ਤਰੀਕੇ ਨਾਲ ਕੱਟ ਆਫ ਮਿਲਦੀ ਆ। ਤੇ ਇਸ ਤੋਂ ਆਪਾਂ ਕਹਿ ਸਕਦੇ ਹਾਂ ਵੀ ਪੁਆਇੰਟ ਕੱਟ ਆਫ ਪਲੱਸ ਜਾ ਸਕਦੀ ਹੈ, ਪੁਆਇੰਟ ਕੱਟ ਆਫ ਮਾਈਨਸ ਜਾ ਸਕਦੀ ਹੈ। ਇਸ ਤੋਂ ਜ਼ਿਆਦਾ ਵੀ ਨਹੀਂ ਆਪਾਂ ਕਹਿ ਸਕਦੇ 2 ਨੰਬਰ ਥੱਲੇ ਡਿੱਗ ਜੂਗੀ, ਠੀਕ ਹੈ, ਜਾਂ 2 ਨੰਬਰ ਜ਼ਿਆਦਾ ਕੱਟ ਆਫ ਹੋ ਜੂਗੀ। ਇਹ ਇਸ ਦੇ ਨੇੜੇ ਤੇੜੇ ਕੱਟ ਆਫ ਰਹੂਗੀ। ਬਾਕੀ ਆਪਣੇ ਕੋਲ ਡਾਟਾ ਹੋਰ ਵੀ ਆ ਰਿਹਾ ਹੈ ਤੇ ਆਪਾਂ ਪਿਛਲੀ ਕੱਟ ਆਫ ਨੂੰ ਦੇਖ ਕੇ ਵੀ ਜਿਹੜਾ ਹੈਗਾ ਤੁਹਾਨੂੰ ਇੱਕ ਸਪੈਸ਼ਲ ਸੈਸ਼ਨ ਬਣਾ ਕੇ ਦੇ ਦਾਂਗੇ, ਜਿਸ ਤੋਂ ਤੁਹਾਨੂੰ ਪ੍ਰੋਪਰਲੀ ਕਲੀਅਰ ਹੋ ਜਾਊਗਾ ਕਿ ਅਸੀਂ ਹਾਂ ਫਿਜ਼ੀਕਲ ਦੀ ਅਗਲੇ ਪੇਪਰ ਦੀ ਤਿਆਰੀ ਕਰੀਏ ਜਾਂ ਸਾਡੇ ਜਿਹੜਾ ਹੈਗਾ ਨੰਬਰ, ਸਾਡੀ ਜਿਹੜੀ ਸਿਲੈਕਸ਼ਨ ਇਸ Punjab police constable 2025 ਵਿੱਚ ਹੋ ਜਾਊਗੀ ਜਾਂ ਨਹੀਂ, ਠੀਕ ਹੈ। ਤੇ ਬਾਕੀ ਅੱਜ ਦੀ ਆਪਣੀ ਇਨਫੋਰਮੇਸ਼ਨ ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜਾ ਹੁਣ ਤੁਹਾਡਾ ਨੈਕਸਟ ਪ੍ਰੋਸੈਸ ਹੈ, ਉਹ ਰਹੂਗਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦਾ। ਉਹਦੇ ਲਈ ਕਿਹੜੇ ਕਿਹੜੇ ਡਾਕੂਮੈਂਟਸ ਚਾਹੀਦੇ ਨੇ, ਇਹ ਆਪਾਂ ਤੁਹਾਨੂੰ ਅੱਗੇ ਜਾ ਕੇ ਜਾਣਕਾਰੀ ਦੇ ਦਾਂਗੇ ਇਸ ਚੀਜ਼ ਬਾਰੇ। ਫਿਲਹਾਲ ਜਿਹੜੀ ਆਪਾਂ ਵੀਡੀਓ ਬਣਾਈ ਸੀ, ਤੁਸੀਂ ਇਸ ਤੋਂ ਜਿਹੜਾ ਆਪਣਾ ਕੋਈ ਵੀ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ। ਮੈਂ ਤੁਹਾਡੇ ਸਾਰੇ ਡਾਊਟਸ, ਜਿਹੜੇ ਕੁਝ ਬੱਚਿਆਂ ਦੇ ਜਿਹੜੇ ਮੈਥੋਂ ਰਿਪਲਾਈ ਨਹੀਂ ਹੁੰਦੇ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਸਾਰੇ ਬੱਚਿਆਂ ਦੇ ਰਿਪਲਾਈ ਕਰਾਂ ਕਮੈਂਟਾਂ ਦੇ ਵਿੱਚ। ਤੇ ਬਾਕੀ ਅਗਰ ਕਿਸੇ ਨੂੰ ਪਰਸਨਲੀ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਆਪਣੇ ਚੈਨਲ ਨੂੰ ਜੁਆਇਨ ਕਰ ਲਿਓ ਟੈਲੀਗ੍ਰਾਮ ਤੇ, JOB POINT PUNJAB। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.